ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਅ, ਸਰਕਾਰ ਵੱਲੋਂ, ਹਰ ਖੇਤਰ ਦੇ ਵਿੱਚ ਲੋਕਾਂ ਨੂੰ ਪ੍ਰੇਰਿਤ ਕਰਨ ਲਈ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ, ਕਿਹੋ ਜਿਹੇ ਨਤੀਜੇ ਮਿਲ ਰਹੇ ਨੇ?
ਬਹੁਤ ਵਧੀਆ ਨਤੀਜੇ ਨਿਕਲ ਰਹੇ ਨੇ। ਲੋਕ ਆਪ ਮੁਹਾਰੇ ਚੱਲੇ ਆ, ਕਿਉਂਕਿ ਨਸ਼ਿਆਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਕਿਵੇਂ ਨਸ਼ੇ ਆਏ, ਕਿੱਥੋਂ ਆਏ, ਸਾਰੇ ਜਾਣਦੇ ਆ। ਸਾਰੇ ਪੁਸ਼ਤ ਪਨਾਹੀ ਕਰਦੇ ਰਹੇ, ਆਪਣੀਆਂ ਗੱਡੀਆਂ ਦੇ ਵਿੱਚ ਨਸ਼ਾ ਸਮਗਲਰਾਂ ਨੂੰ ਲੈ ਕੇ ਫਿਰਦੇ ਰਹੇ। ਜਿਹੜੇ ਲੋਕ ਨਸ਼ੇ ਦੇ ਕਾਰੋਬਾਰ ਕਰਦੇ ਸੀ, ਉਹਨਾਂ ਨੂੰ ਸਿਕਿਉਰਿਟੀਆਂ ਦਵਾਉਂਦੇ ਰਹੇ। ਪੰਜਾਬ ਨੂੰ ਕ- ਤਬਾਹੀ ਦੇ ਕਿਨਾਰੇ ਖੜਾ ਕਰਤਾ ਇਹਨਾਂ ਨੇ। ਪਰ ਹੁਣ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਸਪਸ਼ਟ, ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਜਿੱਦੇ ਅਸੀਂ ਇਸ ਦੀ ਸ਼ੁਰੂਆਤ ਕੀਤੀ, ਉਹਦੇ ਕਹਿਤਾ ਸੀ ਕਿ ਜਾਂ ਤਾਂ ਨਸ਼ੇ ਦਾ ਕਾਰੋਬਾਰ ਕਰਨਾ ਛੱਡ ਦੇਣ ਤੇ ਜਾਂ ਫਿਰ ਪੰਜਾਬ ਛੱਡ ਦੇਣ। ਔਰ ਬਿਲਕੁਲ ਉਸੇ ਤਰਜ਼ ਤੇ ਅਸੀਂ ਲੱਗੇ ਹੋਏ ਹਾਂ। ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੂੰ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਔਰ ਲੋਕ ਇਹ ਗੱਲ ਖੁਦ ਕਹਿੰਦੇ ਆ। ਅਸੀਂ ਛਿਆਸੀ ਜਗ੍ਹਾ ਬੁਲਡੋਜ਼ਰ ਚਲਾਏ ਆ। ਉਹਨਾਂ ਲੋਕਾਂ ਨੂੰ ਸਮਝਦੇ ਆ ਵੀ ਜਿਹੜੇ ਲੋਕਾਂ ਦੇ ਘਰ ਬਰਬਾਦ ਕਰਦੇ, ਲੋਕਾਂ ਦੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ, ਤੇ ਜੇ ਉਹ ਚੰਗੇ ਮਕਾਨ ਪਾ ਕੇ ਰਹਿਣਗੇ ਤਾਂ ਉਹਨਾਂ ਨੂੰ ਰਹਿਣ ਨਹੀਂ ਦਿੱਤਾ ਜਾਊਗਾ ਤੇ ਨਾ ਕਿਸੇ ਨੂੰ ਪੈਰਾਂ ਤੇ ਚੱਲਣ ਦਿੱਤਾ ਜਾਊਗਾ। ਹੁਣ ਇਹ ਸਰਕਾਰ ਦਾ ਫੈਸਲਾ ਹੈ ਕਿ ਕਿਸੇ ਹੱਦ ਤੱਕ ਵੀ ਜਾਣਾ ਪਵੇ, ਅਸੀਂ ਉਸ ਹੱਦ ਤੱਕ ਜਾਵਾਂਗੇ ਤੇ ਨਸ਼ਿਆਂ ਦਾ ਖਾਤਮਾ ਕਰਾਂਗੇ। ਔਰ ਕਿਸੇ ਵੀ ਅਲਾਮਤ ਦਾ ਖਾਤਮਾ ਤਾਂ ਹੁੰਦਾ ਹੈ ਜਦੋਂ ਲੋਕ ਸਾਥ ਦੇਣ।
ਸਰ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ ਵੀ ਨਸ਼ੇ ਵਿਰੁੱਧ ਜਿਹੜੀ ਚਲਾਈ ਗਈ ਹੈ ਮੁਹਿੰਮ, ਭਗਵੰਤ ਮਾਨ ਕਹਿੰਦੇ ਨੱਬੇ ਨੜਿਨਵੇਂ ਪਰਸੈਂਟ ਫੀਸਦੀ ਜਿਹੜਾ ਨਸ਼ਾ ਖਤਮ ਹੋ ਗਿਆ, ਪਰ ਉਹ ਕਹਿੰਦੇ ਝੂਠ ਬੋਲ ਰਹੇ ਨੇ।
ਕਿ ਪ੍ਰਤਾਪ ਬਾਜਵਾ ਕਿਹੜੀ ਲਾਇਸੈਂਸ ਲਾਇਸੈਂਸਿੰਗ ਅਥਾਰਟੀ ਹੈ ਵੀ ਕਿਹੜਾ ਫੇਲ ਹੋ ਗਿਆ, ਕਿਹੜਾ ਸਹੀ ਹੋ ਗਿਆ? ਉਦੋਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਇਹਨਾਂ ਦੀ ਸਰਕਾਰ ਤੀ, ਉੱਥੇ ਗੁਟਕਾ ਸਾਹਿਬ ਚੱਕ ਕੇ ਕਿਹਾ ਸੀ ਕਿ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗੇ, ਤੇ ਕੀ ਹੋਇਆ? ਅੱਜ ਸਾਨੂੰ ਢਾਈ ਮਹੀਨੇ ਹੋਏ ਨੇ। ਅੱਜ ਦਸ ਹਜ਼ਾਰ ਤਾਂ ਅਸੀਂ ਜਿਹੜੇ ਬੰਦੇ ਨਸ਼ਾ ਦੇ ਨਾਲ ਜੁੜੇ ਹੋਏ ਤੇ ਜੇਲ੍ਹਾਂ 'ਚ ਭੇਜੇ ਹੋਏ ਆ, ਪਚਾਸੀ ਸੌ ਦੇ ਕਰੀਬ ਪਰਚੇ ਦਰਜ ਕੀਤੇ ਨੇ। ਜਿੰਨੇ ਸਮਗਲਰ ਥੇ ਸਭ ਭੱਜੇ ਹੋਏ ਨੇ। ਕੋਈ ਘਰਾਂ ਨੂੰ ਜਿੰਦਾ ਲਾ ਕੇ ਭੱਜਿਆ ਹੋਇਆ, ਕੋਈ ਜ਼ਮਾਨਤਾਂ ਕਰਾਉਂਦਾ ਫਿਰਦਾ, ਕੋਈ ਕੁਛ ਕਰਦਾ ਫਿਰਦਾ। ਇਹ ਹੈ ਨਾ ਪ੍ਰੈਕਟੀਕਲੀ। ਔਰ ਬਿਲਕੁਲ ਦਾਅਵੇ ਨਾਲ ਕਹਿੰਦੇ ਆ, ਨਹੀਂ ਕਿਸੇ ਨੂੰ ਬਖਸ਼ਾਂਗੇ ਅਸੀਂ।
ਮੰਤਰੀ ਸਾਹਿਬ, ਇੱਕ ਦੱਸੋ, ਜਿਹੜੇ ਨਸ਼ੇੜੀ ਸੀਗੇ ਬਹੁਤ ਔਖੇ ਹੋ ਰਹੇ ਨੇ, ਨਸ਼ਾ ਨਹੀਂ ਮਿਲ ਰਿਹਾ, ਉਹਨਾਂ ਦਾ ਕੀ ਹੱਲ ਕਰੂਗੀ ਸਰਕਾਰ?
ਉਹਨਾਂ ਬਿਲਕੁਲ ਹੱਲ ਕਰਾਂਗੇ। ਲਿਆਓ, ਅਸੀਂ ਤਾਂ ਹੀ ਜਿਹੜਾ ਲੋਕ ਪਿੰਡਾਂ 'ਚ ਜਾ ਰਹੇ ਹਾਂ, ਅਗਰ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ, ਲਿਆਓ, ਅਸੀਂ ਉਹਦਾ ਇਲਾਜ ਵੀ ਕਰਾਵਾਂਗੇ, ਮਦਦ ਵੀ ਕਰਾਂਗੇ ਉਹਦੀ, ਉਹਨੂੰ ਦੁਬਾਰੇ ਪੈਰਾਂ ਤੇ ਖੜਾ ਕਰਾਂਗੇ ਅਸੀਂ। ਕੋਈ ਇਸ ਚੀਜ਼ ਦੇ ਖਿਲਾਫ ਨਹੀਂ ਅਸੀਂ। ਜੇ ਇਹਨਾਂ ਦੀਆਂ ਗਲਤ ਗੱਲਾਂ ਕਰਕੇ ਕੋਈ ਬੱਚਾ ਨਸ਼ੇ ਤੇ ਲੱਗ ਗਿਆ, ਅਸੀਂ ਉਹਦੇ ਨਾਲ ਹਾਂ। ਸੋ ਇਸ ਕਰਕੇ ਦੇਖੋ, ਪੰਜਾਬ ਸਰਕਾਰ ਹਰ ਗੱਲ ਦੇ ਵਿੱਚ ਚੱਲ ਰਹੀ ਹੈ। ਅੱਜ ਮੈਂ ਇਹਦੀ ਗੱਲ ਚੱਲ ਰਹੀ ਹਾਂ, ਟੇਲਾਂ ਤੇ ਪਾਣੀ ਪਹੁੰਚਾਉਣ ਦੀ ਗੱਲ ਚੱਲ ਰਹੀ ਹੈ। ਅੱਜ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਹਰਪਾਲ ਸਿੰਘ ਚੀਮਾ ਜੀ ਨੇ ਵੀ ਆਉਣਾ ਸੀ, ਕਿਉਂਕਿ ਸਾਡਾ ਹਲਕਾ ਇਕੱਠੀ ਹੈ, ਚਾਰ ਪਿੰਡ ਉਹਨਾਂ ਦੇ ਨੇ, ਚਾਰ ਸਾਡੇ ਆ, ਤੇ ਪੈਸਾ ਉਹਨਾਂ ਤੋਂ ਹੀ ਲੈਣਾ, ਫਿਰ ਲੈ ਲਾਂਗੇ, ਹੋਰ ਲੈ ਲਾਂਗੇ। ਹੁਣ ਜੇ ਨਾਲ ਆ ਜਾਂਦੇ ਚੰਗਾ, ਹੋਰ ਫਾਇਦਾ ਹੋ ਜਾਂਦਾ ਮਾੜਾ ਜਿਹਾ। ਅੱਜ ਤਪਿੰਦਰ ਸੋਹੀ ਆਏ ਨੇ ਉਹਨਾਂ ਦੀ ਯੂਨੀਵਰਸਿਟੀ।
ਸਰ, ਪਿੰਡਾਂ ਦੇ ਵਿੱਚ ਅੱਜ ਕਿੰਨੇ ਪਿੰਡਾਂ 'ਚ ਪ੍ਰੋਗਰਾਮ ਜਿਹੜਾ ਰੱਖਿਆ ਗਿਆ ਨਸ਼ੇ ਵਿਰੁੱਧ?
ਉਹ ਸਾਡਾ ਪਰਮ ਫਿਕਸ ਹੈ, ਤਿੰਨ ਪਿੰਡਾਂ ਦੇ ਵਿੱਚ ਜਾਣਾ ਹੁੰਦਾ ਸੀ।
ਉੱਥੇ ਜਾਵਾਂਗੇ ਔਰ ਬੜਾ ਮਨ ਨੂੰ ਸਕੂਨ ਮਿਲਦਾ ਹੈ। ਬੀਬੀਆਂ ਇੰਨੀ ਵੱਡੀ ਗਿਣਤੀ 'ਚ ਇਕੱਠੀਆਂ ਹੁੰਦੀਆਂ ਨੇ, ਵੱਡਾ ਸਹਿਯੋਗ ਕਰਨ ਨੂੰ ਤਿਆਰ ਨੇ ਔਰ ਖੁੱਲ੍ਹ ਕੇ ਲੋਕ ਸਾਹਮਣੇ ਆ ਰਹੇ ਨੇ। ਇਹਦੇ ਨਤੀਜੇ ਇੱਕ ਨਤੀਜੇ ਤਾਂ ਸਾਹਮਣੇ ਆਉਣਗੇ ਹੀ। ਔਰ ਇਹ ਮੁਹਿੰਮ ਕੋਈ ਇਹ ਨਹੀਂ ਹੈ ਕਿ ਮਹੀਨੇ ਦੋ ਮਹੀਨਿਆਂ ਦੀ ਮੁਹਿੰਮ ਹੈ, ਇਹ ਮੁਹਿੰਮ ਉਦੋਂ ਤੱਕ ਚੱਲੂਗੀ ਜਦੋਂ ਤੱਕ ਨਸ਼ੇ ਦਾ ਨਾਂ ਨਹੀਂ ਖਤਮ ਹੁੰਦਾ। ਔਰ ਜਿਹੜੇ ਇਹ ਨਸ਼ਿਆਂ ਦੇ ਕਾਰੋਬਾਰੀ ਨੇ, ਕਿਤੇ ਇਸ ਗਲਤ ਫਹਿਮੀ 'ਚ ਹੋਣ ਕਿ ਅਸੀਂ ਇਹ ਮੁਹਿੰਮ ਜੀ ਆ ਹੁਣ ਹੋ ਜੂ, ਖਤਮ ਹੋ ਜੂ, ਹੋਰ ਹੋ ਜੂ, ਨਹੀਂ ਹੋਣੀ ਇਹ।
ਤਹਿਸੀਲ ਕੰਪਲੈਕਸ।